ਅੱਜ ਆਪਾਂ ਜਾ ਰਹੇ ਹਾਂ ਪਿੰਡ ਖੋਟਾ, ਜਿਲ੍ਹਾ ਮੋਗਾ। ਬਾਘੇ ਪੁਰਾਣੇ ਤੋਂ ਅੱਗੇ ਨਿਹਾਲ ਸਿੰਘ ਵਾਲਾ ਤੇ ਨਿਹਾਲ ਸਿੰਘ ਵਾਲੇ ਤੋਂ ਅੱਗੇ ਪਿੰਡ ਪੈਂਦਾ ਹੈ। ਆਪਣੇ ਤੋਂ ਤਕਰੀਬਨ ਲਗਭਗ ਮੰਨ ਕੇ ਚੱਲੀਏ ਤੇ 85-90 ਕਿਲੋਮੀਟਰ ਦਾ ਸਫ਼ਰ ਹੈ। ਤੇ ਵੀਰ ਜੀ ਹੁਣਾਂ ਦਾ 2-3 ਦਿਨ ਪਹਿਲਾਂ ਆਪਾਂ ਨੂੰ ਫੋਨ ਆਇਆ ਸੀ ਵੀ ਕਹਿੰਦੇ ਆਪਾਂ AC ਦੀ ਸਰਵਿਸ ਕਰਵਾਉਣੀ ਹੈ। ਤੇ ਅੱਜ ਆਪਾਂ ਬਾਈ ਜੀ ਹੁਣਾਂ ਦੇ AC ਦੀ ਸਰਵਿਸ ਕਰਨ ਵਾਸਤੇ ਜਾ ਰਹੇ ਹਾਂ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਬਾਘਾ ਪੁਰਾਣਾ, ਕੋਟਕਪੂਰਾ 31 ਤੇ ਨਿਹਾਲ ਸਿੰਘ ਵਾਲਾ 22 ਕਿਲੋਮੀਟਰ ਤੇ ਮੋਗਾ ਇੱਥੋਂ 23 ਕਿਲੋਮੀਟਰ ਰਹਿ ਜਾਂਦਾ।
ਮੂਹਰੇ ਮੂਹਰੇ ਰਹਿੰਦੇ ਮੇਰੇ ਐਂਟੀ ਬੱਲੀਏ, ਪਿੱਛੇ ਪਿੱਛੇ ਰਹਿੰਦੀ ਮੇਰੇ ਖਾਕੀ ਵਰਗੀ।
ਆਪਾਂ ਪਿੰਡ ਖੋਟੇ ਪਹੁੰਚ ਚੁੱਕੇ ਹਾਂ ਤੇ ਵਿਕਰਮ ਬਾਈ ਮਨੀਲਾ ਵਾਲਾ, ਉਹਨਾਂ ਦੇ ਘਰੇ ਜਾ ਰਹੇ ਹਾਂ। ਤੇ ਆ ਬਾਬਾ ਜੀ ਹੁਣਾਂ ਤੋਂ ਘਰ ਪੁੱਛਿਆ, ਕਹਿੰਦੇ ਆਪਣੇ ਘਰ ਦੇ ਪਿਛਲੇ ਬੰਨੇ ਹੀ ਆ। ਆਹ ਗਲੀ ਇੱਧਰ ਨੂੰ ਮੁੜ ਹਾਂਜੀ।
ਗਲੀ ਜਾਂਦੀ ਐ ਨੂੰ। ਪਹਿਲਾ ਘਰ ਇੱਧਰਲਾ, ਇੱਧਰਲੀ ਸਾਈਡ ਵਾਲਾ।
ਗੱਡੀ ਦੇ ਅੱਗੋਂ ਹੀ।
ਆਪਣਾ ਘਰ ਇਹਦੇ ਪਿਛਲੇ ਪਾਸੇ ਹੀ ਆ, ਗੇਟ ਆ।
ਠੀਕ ਹੈ ਜੀ, ਧੰਨਵਾਦ ਜੀ ਬਾਬਾ ਜੀ ਤੁਹਾਡਾ।
ਇਹ ਬਹੁਤ ਹੀ ਯੂਨੀਕ ਜਿਹਾ AC ਹੈ ਤੇ ਛੋਟਾ ਜਿਹਾ ਲੱਗਦਾ ਪਿਆ। ਤੇ ਇਧਰਲੇ ਬੰਨੇ ਤੁਸੀਂ, ਆਪਾਂ AC ਨੂੰ ਖੋਲ੍ਹਦੇ ਹਾਂ ਤੇ ਉੱਪਰਲੇ ਬੰਨੇ ਟੌਪ ਕਵਰ ਉਤਾਰੇ ਤੇ ਇਧਰਲੇ ਬੰਨੇ ਮਿੱਟੀ ਤੁਸੀਂ ਵੇਖੋ, ਬਹੁਤ ਜ਼ਿਆਦੀ ਕੋਇਲ ਦੇ ਵਿੱਚ ਸਾਰੇ ਡਸਟ ਭਰੀ ਹੋਈ ਹੈ। ਤੇ ਹੁਣ ਇਸ AC ਨੂੰ ਆਪਾਂ ਚੰਗੀ ਤਰ੍ਹਾਂ ਚੈੱਕ ਕਰਦੇ ਹਾਂ, ਕੋਈ ਹੋਰ ਤਾਂ ਨਹੀਂ ਪ੍ਰੋਬਲਮ। ਲਗਭਗ 2012 ਦਾ ਮਾਡਲ ਹੈ ਤੇ AC ਅਜੇ ਤੱਕ ਬਿਲਕੁਲ ਓਕੇ ਰਿਪੋਰਟ ਚੱਲਦਾ ਪਿਆ। ਤੇ ਹੁਣ ਆਪਾਂ ਆਊਟਡੋਰ ਯੂਨਿਟ ਦੇ ਕੋਲ ਪਹੁੰਚੇ ਹਾਂ। ਆਊਟਡੋਰ ਯੂਨਿਟ ਨੂੰ ਉੱਪਰਲੇ ਬੰਨੇ ਲੱਕੜਾਂ ਰੱਖ ਕੇ ਤੇ ਢੱਕਿਆ ਹੋਇਆ, ਸ਼ਾਇਦ ਧੁੱਪ ਤੋਂ ਬਚਣ ਵਾਸਤੇ। ਪਰ AC ਦੀ ਵਰਕਿੰਗ ਚੈੱਕ ਕਰਨ ਲੱਗੇ ਹਾਂ ਤੇ ਗੈਸ ਜਿਹੜੀ ਉਹ ਵੀ ਆਪਾਂ ਇਹਦੀ ਚੈੱਕ ਕਰ ਲੈਂਦੇ ਹਾਂ।
ਗੈਸ ਵੀ ਸਟੋਰ ਹੋ ਗਈ ਹੈ।
ਹੀਟ ਜਿਹੜੀ ਹੈ ਉਹ ਪ੍ਰੋਪਰ ਦੇ ਰਿਹਾ ਹੈਗਾ।
ਹੁਣ ਆਪਾਂ ਚੈੱਕ ਕਰ ਲੈਂਦੇ ਸਟੋਰ।
ਆਊਟਡੋਰ ਯੂਨਿਟ ਦੇ ਵਿੱਚ ਆਪਾਂ ਗੈਸ ਨੂੰ ਸਟੋਰ ਕਰ ਰਹੇ ਹੈਗੇ ਆ। ਗੈਸ ਸਟੋਰ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚ ਗਏ ਹੇਠਾਂ ਇਨਡੋਰ ਯੂਨਿਟ ਦੇ ਕੋਲ ਤੇ ਇਨਡੋਰ ਯੂਨਿਟ ਦੇ ਸਾਰੇ ਕਵਰ ਆਪਾਂ ਉਤਾਰਾਂਗੇ। ਪਾਈਪ ਜਿਹੜੀ ਆ ਲੈਫਟ ਸਾਈਡ ਤੋਂ ਗਈ ਹੋਈ ਆ, ਇਸ ਕਰਕੇ ਇਹਦਾ ਟੌਪ ਵਾਲਾ ਕਵਰ ਵੀ ਉਤਾਰਨਾ ਪੈਣਾ ਤਾਂ ਜੋ ਜਿਹੜੇ ਇਹਦੇ ਫਲੇਅਰ ਨਟ ਚੰਗੀ ਤਰ੍ਹਾਂ ਖੁੱਲ੍ਹ ਸਕਣ। ਇਨਡੋਰ ਯੂਨਿਟ ਨੂੰ ਉਤਾਰ ਕੇ ਆਪਾਂ ਥੱਲੇ ਲੈ ਆਏ ਹਾਂ। ਕੋਇਲ ਤੁਸੀਂ ਵੇਖੋ ਕਿੰਨੀ ਜ਼ਿਆਦਾ ਡਸਟ ਇਹਦੇ ਵਿੱਚ ਭਰੀ ਹੋਈ ਆ। ਤਕਰੀਬਨ 2012 ਦਾ ਮਾਡਲ AC ਆ ਤੇ ਡਸਟ ਦੇ ਨਾਲ ਭਰ ਚੁੱਕਾ ਹੈ। ਤੇ ਕਈ ਵੀਰ ਕਹਿੰਦੇ ਆ ਵੀ ਬਾਈ ਜੀ ਤੁਸੀਂ ਜਿੱਥੇ ਜਾਂਦੇ ਹੋ AC ਖੋਲ੍ਹ ਲੈਂਦੇ ਹੋ, ਹਰ ਇੱਕ AC ਨੂੰ ਉਤਾਰ ਕੇ ਸਰਵਿਸ ਕਰਦੇ ਹੋ। ਉਹਨਾਂ ਦੀ ਜਾਣਕਾਰੀ ਵਾਸਤੇ ਆਪਾਂ ਦੱਸ ਦਿੰਦੇ ਹਾਂ ਕਿ ਜਦੋਂ ਆਪਾਂ ਕੰਮ ਕਰਦੇ ਹਾਂ, ਮੰਨ ਲਓ ਲੋਕਲ ਕੰਮ ਕਰਦੇ ਹਾਂ, ਜਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਨਹੀਂ ਜੁੜੇ ਹੁੰਦੇ ਜਾਂ ਕਿਸੇ ਹੋਰ ਜਗ੍ਹਾ ਆਪਾਂ ਫੀਲਡ 'ਚ ਨਹੀਂ ਜਾਂਦੇ, ਆਪਣਾ ਦਾਇਰਾ ਹੁੰਦਾ ਵੱਧ ਤੋਂ ਵੱਧ 30, 40, 50 ਕਿਲੋਮੀਟਰ ਦੇ ਏੜ ਗੇੜ ਹੁੰਦਾ। ਜਿਹੜੇ ਬੰਦੇ ਕਈ ਪੁਰਾਣਾ ਕੰਮ ਕਰਦੇ ਉਹਨਾਂ ਦਾ ਲੰਬਾ ਵੀ ਦਾਇਰਾ ਹੋ ਸਕਦਾ। ਜਦੋਂ ਸੋਸ਼ਲ ਮੀਡੀਆ 'ਤੇ ਆਉਂਦੇ ਆ ਤੇ ਆਪਾਂ ਨੂੰ ਕੰਪਲੇਂਟਾਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਆਉਣ ਲੱਗ ਪੈਂਦੀਆਂ, ਕਈ ਵਾਰੀ ਸਰਵਿਸ ਦੀਆਂ ਵੀ ਆਉਣ ਲੱਗ ਪੈਂਦੀਆਂ ਤੇ ਦਾਇਰਾ ਵੀ ਬੰਦੇ ਦਾ ਲੰਬਾ ਹੋ ਜਾਂਦਾ। ਸੋ ਕਈ ਵਾਰ ਇਹ ਸੋਚਦੇ ਵੀ ਹਰ ਜਗ੍ਹਾ AC, ਆਪਣੇ ਕੋਲ ਕੰਪਲੇਂਟਾਂ ਮਿਕਸ ਆਉਂਦੀਆਂ ਹੈਗੀਆਂ ਨੇ, ਰਿਪੇਅਰ ਦੀਆਂ ਵੀ ਆਉਂਦੀਆਂ, ਸਰਵਿਸ ਦੀਆਂ ਵੀ ਆਉਂਦੀਆਂ। ਤੇ ਜਿਵੇਂ ਮੰਨ ਲਓ ਹੁਣ ਆਪਾਂ ਦੂਰ ਆਏ ਹਾਂ ਤੇ ਜੇ ਇਹਨਾਂ ਦਾ AC ਖੋਲ੍ਹਣਾ ਹੈਗਾ ਤੇ ਆਪਾਂ ਇਹਦੀ ਵੀਡੀਓ ਬਣਾ ਦਿੱਤੀ ਹੈ ਤੇ ਵੇਖਣ ਵਾਲਿਆਂ ਨੂੰ ਲੱਗ ਜਾਂਦਾ ਕਿ ਹਰ AC ਉਤਾਰਿਆ ਜਾਂਦਾ। ਇੱਦਾਂ ਦਾ ਕੁਛ ਨਹੀਂ, ਸਾਰੀਆਂ ਮਿਕਸ ਕੰਪਲੇਂਟਾਂ ਹੁੰਦੀਆਂ ਨੇ। ਹੁਣ ਆਪਾਂ ਇਸ AC ਦਾ ਇਨਡੋਰ ਯੂਨਿਟ ਦਾ ਕੋਇਲ ਉਤਾਰ ਲਿਆ ਤੇ ਇਹਦੀ ਆਪਾਂ ਸਾਰੇ ਇਕੱਲੇ ਇਕੱਲੇ ਪਾਰਟਾਂ ਦੀ ਚੰਗੀ ਤਰ੍ਹਾਂ ਸਰਵਿਸ ਕਰ ਦਿੰਦੇ ਹਾਂ।
ਇਨਡੋਰ ਯੂਨਿਟ ਦੇ ਸਾਰੇ ਪਾਰਟ ਆਪਾਂ ਕਲੀਨ ਕਰ ਲਏ ਗਏ ਆ ਤੇ ਹੁਣ ਜਿਵੇਂ ਜਿਵੇਂ ਆਪਾਂ ਇਹਦੇ ਜਿੰਨੇ ਵੀ ਪਾਰਟ ਖੋਲ੍ਹੇ ਸੀ, ਉਹਨਾਂ ਦੀ ਚੰਗੀ ਤਰ੍ਹਾਂ ਆਪਾਂ ਫਿਟਿੰਗ ਕਰ ਦਿੰਦੇ ਆ। ਤੇ ਹੁਣ ਬਲੋਅਰ ਦੀ ਫਿਟਿੰਗ ਕਰ ਲਈ ਆ ਤੇ ਕੋਇਲ ਦੇ ਉੱਪਰਲੇ ਬੰਨੇ ਜਿਹੜੀ ਆ ਪਾਈਪ ਹੁੰਦੀ, ਇਹਦੀ ਆਪਾਂ ਇਨਸੂਲੇਸ਼ਨ ਉਤਾਰੀ ਸੀਗੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਲਗਾ ਕੇ ਤੇ ਇਨਡੋਰ ਯੂਨਿਟ ਦੀ ਆਪਾਂ ਫਿਟਿੰਗ ਕਰ ਦਿੱਤੀ ਹੈ। ਹੁਣ ਵਾਰੀ ਆ ਜਾਂਦੀ ਹੈਗੀ ਆ ਆਊਟਡੋਰ ਯੂਨਿਟ ਦੀ, ਤੇ ਆਊਟਡੋਰ ਯੂਨਿਟ ਨੂੰ ਵੀ ਆਪਾਂ ਸਾਰਾ ਓਪਨ ਕਰਕੇ ਇਹਦੇ ਉੱਪਰ ਵੀ ਚੰਗੀ ਤਰ੍ਹਾਂ ਪਾਣੀ ਮਾਰ ਕੇ ਇਹਦੀ ਸਫਾਈ ਕਰ ਦਿੰਦੇ ਆ। ਹੁਣ ਇਸ ਆਊਟਡੋਰ ਯੂਨਿਟ ਦੇ ਵਿੱਚ ਕੋਇਲ ਲੱਗਾ ਆ ਸਿਲਵਰ ਦਾ, ਐਲੂਮੀਨੀਅਮ ਦਾ, ਤੇ ਕਈ ਏਸੀਆਂ ਦੇ ਕੋਇਲ ਕਾਫੀ ਟਾਈਮ ਤੋਂ ਟਿਕੇ ਆ। ਹੁਣ ਇਸ ਏਸੀ ਦੇ ਕੋਇਲ ਜਿਹੜਾ 2012 ਦਾ ਏਸੀ ਲੱਗਿਆ ਤੇ 25 ਆ ਗਿਆ, ਅਜੇ ਤੀਕਰ ਜਿਹੜੀ ਇਹਦੀ ਗੈਸ ਟਿਕੀ ਹੋਈ ਹੈ। ਇਹ ਗੱਲ ਟਿਕਣ ਦੀ ਹੁੰਦੀ ਆ, ਪਰ ਜ਼ਿਆਦਾਤਰ ਇਹਨਾਂ ਦੇ ਵਿੱਚ ਪ੍ਰੋਬਲਮ ਆਈ ਸੀਗੀ, ਇਹ ਜਲਦੀ ਲੀਕ ਹੋ ਗਏ ਆ, ਪਰ ਇਹ ਵਾਲਾ ਏਸੀ ਟਿਕਿਆ ਹੋਇਆ। ਜਿਵੇਂ ਇਨਡੋਰ ਕੋਇਲ ਦੇ ਵਿੱਚ ਡਸਟ ਸੀ ਨਾ, ਤੇ ਆਊਟਡੋਰ ਕੋਇਲ ਦੇ ਵਿੱਚ ਉਸ ਤੋਂ ਜ਼ਿਆਦਾ ਡਸਟ ਹੈ। ਪਾਣੀ ਪੂਰਾ ਕਾਲਾ ਹੋ ਕੇ ਆਉਣ ਡਿਆ, ਪੂਰਾ ਡਸਟ ਦੇ ਨਾਲ ਭਰਿਆ ਆ। ਹੁਣ ਆਪਾਂ ਇਹਦੀ ਪੂਰੀ ਤਰ੍ਹਾਂ ਸਫਾਈ ਕਰਾਂਗੇ, ਜਿੰਨਾ ਟਾਈਮ ਇਹਦੇ ਵਿੱਚੋਂ ਪਾਣੀ ਸਾਫ਼ ਨਹੀਂ ਆਉਣਾ ਸ਼ੁਰੂ ਹੁੰਦਾ, ਓਨਾ ਟਾਈਮ ਇਹਦੇ ਵਿੱਚੋਂ ਪਾਣੀ ਮਾਰਦੇ ਰਵਾਂਗੇ। ਕੰਮ ਦੇ ਨਾਲ ਨਾਲ ਆਪਾਂ ਤੁਹਾਨੂੰ ਖੋਟੇ ਪਿੰਡ ਦਾ ਦ੍ਰਿਸ਼ ਵੀ ਦਿਖਾ ਦਿੰਦੇ ਹਾਂ। ਬਹੁਤ ਹੀ ਸੋਹਣਾ ਪਿੰਡ ਬਣਿਆ ਹੋਇਆ ਤੇ ਇੱਧਰਲੇ ਬੰਨੇ ਨਜ਼ਰ ਆ ਰਿਹਾ ਗੁਰੂ ਘਰ ਪਿੰਡ ਦਾ, ਤੇ ਉੱਪਰਲੇ ਬੰਨੇ ਛੱਤ ਤੇ ਆਪਾਂ ਚੜ੍ਹੇ ਹੋਏ ਆ ਤੇ ਆਸ-ਪਾਸ ਦਾ ਵਿਊ ਤੁਸੀਂ ਵੇਖੋ, ਬਹੁਤ ਸ਼ਾਨਦਾਰ ਪਿੰਡ ਹੈ। ਤੇ ਇੱਧਰਲੇ ਬੰਨੇ ਆਪਣੇ ਏਸੀ ਦੀ ਨਾਲ ਦੀ ਨਾਲ ਸਫਾਈ ਵੀ ਹੋ ਰਹੀ ਹੈ।
ਸਿਸਟਮ ਨੂੰ ਆਪਾਂ ਵੈਕਿਊਮ ਤੇ ਲਗਾ ਤਾ, R22 gas ਹੈ, ਪਰ ਫਿਰ ਵੀ ਆਪਾਂ ਇਹਨੂੰ ਵੈਕਿਊਮ ਕਰਵਾਉਣਾ। ਹੁਣ ਇਹਦੇ ਕਵਰ ਵੀ ਨਾਲ ਦੀ ਨਾਲ ਆਪਾਂ ਫਿੱਟ ਕਰ ਲੈਂਦੇ ਹਾਂ, ਨਾਲ ਦੀ ਨਾਲ ਵੈਕਿਊਮ ਹੋ ਜਾਏਗਾ, ਟਾਈਮ ਦੀ ਜਿਹੜੀ ਬਚਤ ਹੋ ਜਾਏਗੀ। ਵੈਕਿਊਮ ਪੂਰਾ ਹੋ ਚੁੱਕਿਆ। ਇਹ ਵਾਲੇ ਨਾ ਲੀਕ ਹੈ ਇੱਧਰਲਾ ਨਟ। ਗੈਸ ਨੂੰ ਜਦੋਂ ਵੀ ਆਪਾਂ ਓਪਨ ਕੀਤਾ, ਕੱਲ੍ਹ ਗੇਜ ਵੀ ਜਵਾਬ ਦੇ ਗਈ, ਅੱਜ ਹੁਣ ਕਰਮਾਂ ਵਾਲੀ ਚੱਲ ਤਾਂ ਪਈ ਹੈ। ਆਹ ਚੀਜ਼ਾਂ ਲੀਕ ਕਰਦੀਆਂ ਨੇ। ਇਹਨੂੰ ਜਦੋਂ ਵੀ ਖੋਲ੍ਹਾਂਗੇ ਨਾ, ਗੈਸ ਬਾਹਰ ਨਿਕਲੂਗੀ ਇੱਧਰਲੇ। ਝੱਗ ਬਣਾ ਲਈ ਉਹ?
ਹੋਰ ਭਾਈ ਕਿਤੇ ਬਸ।
ਹੈਂ? ਝੱਗ ਬਣਾ, ਥੱਲੇ ਵੀ ਚੈੱਕ ਕਰਨੀ ਪਹਿਲਾਂ। ਮੈਂ ਸਾਰੀ ਅਨਲੌਕ ਕਰਤੀ ਆ, ਕਵਰ ਲਾ ਦਿੱਤੇ ਆ, ਉੱਪਰ ਢੱਕਣ ਦੇ ਨਟ ਲਾਉਣ ਵਾਲੇ ਰਹਿ ਗਏ। ਤੇ ਹੁਣ ਇਹਦੀ ਲੀਕੇਜ ਵੀ ਚੈੱਕ ਕਰ ਲਈ ਹੈ ਤੇ ਥੱਲੇ ਜਾ ਕੇ ਲੀਕੇਜ ਚੈੱਕ ਕਰਕੇ ਫਿਰ ਇਹਨੂੰ ਸਟਾਰਟ ਕਰਾਂਗੇ।
ਆਊਟਡੋਰ ਵਾਲਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਇਨਡੋਰ ਯੂਨਿਟ ਦੇ ਕੋਲ, ਤੇ ਇੱਥੇ ਆਪਾਂ ਜਿਹੜੇ ਫਲੇਅਰ ਨਟ ਯੂਨੀਅਨ ਚੰਗੀ ਤਰ੍ਹਾਂ ਚੈੱਕ ਕਰ ਲਏ ਆ, ਕਿਸੇ ਬੰਨੇ ਕੋਈ ਲੀਕੇਜ ਨਹੀਂ ਹੈਗੀ। ਤੇ ਉੱਪਰਲੇ ਬੰਨੇ ਹੁਣ ਫਾਈਨਲ ਇਹਦੀ ਟੇਪ ਕਰ ਦਿੱਤੀ ਹੈ। ਤੇ ਹੁਣ ਉੱਪਰ ਵਾਲਾ ਜਿਹੜਾ ਕਵਰ ਹੈ, ਇਹਨੂੰ ਲਗਾਉਣ ਤੋਂ ਪਹਿਲਾਂ ਆਪਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਚੈੱਕ ਕਰ ਲੈਂਦੇ ਹਾਂ, ਕਿਸੇ ਬੰਨੇ ਕਿਤੋਂ ਪਾਣੀ ਦੀ ਕੋਈ ਲੀਕੇਜ ਤਾਂ ਨਹੀਂ ਹੈ। ਉਸ ਤੋਂ ਬਾਅਦ ਦੇ ਵਿੱਚ ਇਹਦਾ ਆਪਾਂ ਟੌਪ ਕਵਰ ਉਤਾਰਾਂਗੇ। ਜੇਕਰ ਇੱਦਾਂ ਨਹੀਂ ਚੈੱਕ ਕਰਦੇ ਤੇ ਕਈ ਵਾਰੀ ਕੀ ਹੁੰਦਾ, ਪਾਣੀ ਜਿਹੜਾ ਉਹ ਅੰਦਰ ਆਉਣ ਲੱਗ ਪੈਂਦਾ ਤੇ ਬਾਅਦ ਦੇ ਵਿੱਚ ਰਿਪੀਟ ਕਾਲ ਹੋ ਜਾਂਦੀ ਤੇ ਪ੍ਰੋਬਲਮ ਆ ਜਾਂਦੀ।
ਆਪਾਂ ਪਹੁੰਚੇ ਹੋਏ ਆ ਪਿੰਡ ਖੋਟਾ, ਮੋਗਾ ਜ਼ਿਲ੍ਹਾ ਦਾ ਪਿੰਡ ਹੈ, ਬਹੁਤ ਸ਼ਾਨਦਾਰ ਪਿੰਡ ਹੈ, ਬਹੁਤ ਸੋਹਣਾ ਪਿੰਡ ਤੁਸੀਂ ਵੇਖ ਸਕਦੇ ਜੀ। ਇੱਥੇ ਹਾਇਰ ਕੰਪਨੀ ਦਾ ਬਹੁਤ ਹੀ ਪੁਰਾਣਾ Ac ਲੱਗਿਆ ਸੀ ਤੇ ਜਿਹਦੀ ਸਰਵਿਸ ਆਪਾਂ ਫੁੱਲ ਕੀਤੀ ਆ ਤੇ ਬਹੁਤ ਜ਼ਿਆਦਾ ਡਸਟ ਇਹਦੇ ਵਿੱਚੋਂ ਨਿਕਲੀ ਆ। ਹੁਣ Ac ਨੂੰ ਚਲਾ ਦਿੱਤਾ, ਥੱਲੇ ਵਾਲਾ ਜਿਹੜਾ ਕੰਮ ਉਹ ਆਪਾਂ ਕੰਪਲੀਟ ਕਰ ਲਿਆ ਹੈਗਾ ਤੇ ਰਿਟਰਨ ਵੀ ਜਿਹੜੀ ਇਹਦੀ ਓਕੇ ਆ ਗਈ ਹੈ, ਬੈਕ ਪ੍ਰੈਸ਼ਰ ਵੀ ਬਿਲਕੁਲ ਓਕੇ ਹੈ। ਹੁਣ ਇਸ ਜਗ੍ਹਾ ਦਾ ਕੰਮ ਕੰਪਲੀਟ ਕਰਕੇ ਤੇ ਆਪਾਂ ਆਪਣੇ ਸ਼ਹਿਰ ਵਾਲੀ ਸਾਈਡ ਨੂੰ ਵਧਾਂਗੇ। ਇੱਕ ਦੋ ਰਸਤੇ ਦੀਆਂ ਕੰਪਲੇਂਟਾਂ, ਉਧਰ ਵੀ ਆਪਾਂ ਜਾਣ ਦੀ ਕੋਸ਼ਿਸ਼ ਕਰਾਂਗੇ ਜੇ ਟਾਈਮ ਲੱਗਿਆ ਤੇ, ਨਹੀਂ ਤੇ ਫਿਰ ਆਪਣੇ ਲੋਕਲ ਜਿਹੜੇ ਕੰਮ ਉਹ ਕਰਾਂਗੇ। ਇਹ ਸੀ ਆਪਣੇ ਵੀਡੀਓ ਪਿੰਡ ਖੋਟਾ ਦੀ। ਜੇਕਰ ਪਸੰਦ ਆਈ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਵਧੀਆ ਜਿਹੇ ਕਮੈਂਟ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੇਂ ਪਿੰਡ ਦੀ ਨਵੀਂ ਵੀਡੀਓ ਦੇ ਵਿੱਚ। ਪਿੰਡ ਦੇ ਤੁਸੀਂ ਦਰਸ਼ਨ ਕਰੋ, ਬਹੁਤ ਹੀ ਸੋਹਣਾ ਤੇ ਬਹੁਤ ਉੱਚੀਆਂ ਉੱਚੀਆਂ ਕੋਠੀਆਂ ਪਈਆਂ ਤੇ ਉਹ ਸਾਹਮਣੇ ਗੁਰੂ ਘਰ ਨਜ਼ਰ ਆ ਰਿਹਾ ਹੈਗਾ।